ਇੱਕ ਛੋਟੀ ਜਿਹੀ ਸਾਖੀ ਮੈਂ ਕਹਿਣ ਲੱਗੀ, ਇਸ ਸਾਕੇ ਨਾਲ ਸੰਬੰਧਿਤ ਪੰਜ ਸੱਤ ਕੁ ਮਿੰਟ ਦੇ ਵਿੱਚ ਆਪਾਂ ਫਤਿਹ ਬੁਲਾ ਦੇਣੀ ਹੈ। ਇਸ ਸਾਕੇ ਦਾ ਕਾਰਨ ਮਹੰਤਾਂ ਦੀਆਂ ਭੈੜੀਆਂ ਕਰਤੂਤਾਂ ਸੀ। ਜਿਹੜੇ ਗੁਰਦੁਆਰਿਆਂ ਦੇ ਕਾਬਜ ਮਹੰਤ ਸੀ, ਉਹ ਗੁਰੂ ਘਰਾਂ ਦੇ ਵਿੱਚ ਬੜੇ ਭੈੜੇ ਕੁਕਰਮ ਕਰਦੇ ਸੀ, ਅਸ਼ਲੀਲਤਾ ਵਾਲੇ ਕਰਮ ਕਰਦੇ ਸੀ। ਧੀਆਂ ਭੈਣਾਂ ਦੀ ਇੱਜ਼ਤ ਆਬਰੂ ਉਸ ਵਕਤ ਜਿਹੜੀ ਉਹ ਸੇਫ ਨਹੀਂ ਸੀ, ਸੁਰੱਖਿਅਤ ਨਹੀਂ ਸੀ। ਜਿਹੜੀਆਂ ਗੁਰਦੁਆਰੇ ਜਾਂਦੀਆਂ ਸੀ, ਗੁਰੂ ਘਰਾਂ ਦੇ ਵਿੱਚ ਜਿਹੜੀਆਂ ਬੀਬੀਆਂ ਭੈਣਾਂ ਨਮਸਕਾਰ ਕਰਨ ਜਾਂਦੀਆਂ ਸੀ, ਮਹੰਤਾਂ ਦੇ ਗੁੰਡੇ, ਮਹੰਤਾਂ ਦੇ ਚੇਲੇ ਉਹਨਾਂ ਦੀ ਇੱਜ਼ਤ ਆਬਰੂ ਪੱਤ ਲੁੱਟ ਲੈਂਦੇ ਸੀ। ਗੁਰੂ ਘਰਾਂ ਦੇ ਵਿੱਚ ਸ਼ਰਾਬਾਂ ਦੇ ਦੌਰ ਚੱਲਦੇ ਸੀ। ਤਰਨ ਤਾਰਨ ਸਾਹਿਬ ਦੇ ਸਰੋਵਰ ਚੋਂ ਪਾਣੀ ਜਲ ਲੈ ਕੇ ਉਹਦੇ ਨਾਲ ਸ਼ਰਾਬ ਬਣਾਈ ਜਾਂਦੀ ਸੀ। ਇੱਥੇ ਤਰਨ ਤਾਰਨ ਸਾਹਿਬ ਵੀ ਬੜੀਆਂ ਭੈੜੀਆਂ ਕਰਤੂਤਾਂ ਕਰਦੇ ਰਹੇ। ਗੁਰੂ ਕੇ ਬਾਗ ਦੀ ਧਰਤੀ ਤੇ ਮਹੰਤ ਸੁੰਦਰ ਦਾਸ ਤੇ ਉਹਦੇ ਚੇਲਿਆਂ ਨੇ ਇੱਦਾਂ ਦੇ ਬੜੇ ਭੈੜੇ ਕਰਮ ਕੀਤੇ। ਨਨਕਾਣਾ ਸਾਹਿਬ ਦੀ ਧਰਤੀ ਤੇ ਮਹੰਤ ਨਰੈਣੂ ਤੇ ਉਹਦੇ ਚੇਲੇ ਇਸ ਤਰ੍ਹਾਂ ਦੇ ਭੈੜੇ ਕੁਕਰਮ ਕਰਦੇ ਸੀ। ਤੇ ਸ਼ਰਾਬਾਂ ਪੀਣੀਆਂ, ਉਹਦੇ ਭਤੀਜੇ ਦਾ ਵਿਆਹ ਸੀ, ਮਹੰਤ ਨਰੈਣੂ ਦੇ ਭਤੀਜੇ ਦੇ ਵਿਆਹ ਤੇ ਉਹਨੇ ਗੁਰਦੁਆਰਾ ਸਾਹਿਬ ਦੇ ਅੰਦਰ, ਅੱਜ ਦੀ ਭਾਸ਼ਾ ਵਿੱਚ ਆਰਕੈਸਟਰਾ ਕਹਿ ਦਿੰਦੇ ਨੇ, ਪਹਿਲੇ ਸਮਿਆਂ ਦੇ ਵਿੱਚ ਕੰਜਰੀਆਂ ਕਹਿੰਦੇ ਸੀ, ਮਾਫ ਕਰਿਓ ਇਹ ਸ਼ਬਦ ਇਤਿਹਾਸ ਵਿੱਚ ਲਿਖੇ, ਉਹ ਨਚਾਈਆਂ ਗਈਆਂ ਉੱਥੇ ਗੁਰੂ ਘਰ ਦੇ ਵਿੱਚ। ਜਿਸ ਗੁਰੂ ਘਰ ਦੇ ਵਿੱਚ ਗੁਰਬਾਣੀ ਦੀ ਆਸਾ ਕੀ ਵਾਰ ਦੀ ਧੁਨ ਗੂੰਜਣੀ ਚਾਹੁੰਦੀ ਚਾਹੀਦੀ ਸੀ, ਉੱਥੇ ਅਸ਼ਲੀਲਤਾ ਵਾਲੇ ਗੀਤ ਗਾਏ ਜਾਂਦੇ ਸੀ। ਇਹ ਸਾਰੀਆਂ ਗੱਲਾਂ ਘਟਨਾਵਾਂ ਜੋ ਕੁਝ ਉੱਥੇ ਵਾਪਰਦੀਆਂ ਸਿੱਖਾਂ ਤੱਕ ਪਹੁੰਚੀਆਂ। ਉਸ ਵਕਤ ਦੇ ਜਿਹੜੇ ਸਿੱਖ ਕੌਮ ਦੇ ਲੀਡਰ ਸੀ, ਜਦੋਂ ਅਕਾਲੀ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਜਿਹੜੀਆਂ ਪਾਰਟੀਆਂ, ਇਹ ਜਥੇਬੰਦੀਆਂ ਹੋਂਦ ਵਿੱਚ ਆਈਆਂ, ਗੁਰਦੁਆਰਾ ਸੁਧਾਰ ਲਹਿਰ, ਸਿੰਘ ਸਭਾ ਲਹਿਰ ਆਦਿ, ਇਹ ਲਹਿਰਾਂ ਉਦੋਂ ਹੋਂਦ ਵਿੱਚ ਆਈਆਂ ਨੇ। ਉਸ ਵਕਤ ਦੇ ਜਿਹੜੇ ਮੁਖੀ ਸੀ ਸਰਦਾਰ ਤੇਜਾ ਸਿੰਘ ਸਮੁੰਦਰੀ ਸਮੁੰਦਰੀ, ਕਰਤਾਰ ਸਿੰਘ ਝੱਬਰ, ਮਾਸਟਰ ਤਾਰਾ ਸਿੰਘ, ਭਾਈ ਲਛਮਣ ਸਿੰਘ ਧਾਰੋਵਾਲ, ਇਸ ਤਰ੍ਹਾਂ ਕਈ ਨਾਮ ਨੇ ਉਸ ਵਕਤ ਦੇ ਰਹੁ ਵਿਚਾਰ। ਇਹਨਾਂ ਨੇ ਸਲਾਹ ਕੀਤੀ ਕਿ ਗੁਰਦੁਆਰਿਆਂ ਦਾ ਪ੍ਰਬੰਧ ਸਾਨੂੰ ਸਿੱਖਾਂ ਨੂੰ ਆਪਣੇ ਹੱਥਾਂ ਵਿੱਚ ਲੈਣਾ ਚਾਹੀਦਾ। ਬੜੀ ਜਦੋਜਹਿਦ ਹੋਈ। ਸਿਆਲਕੋਟ ਦੇ ਵਿੱਚ ਗੁਰਦੁਆਰਾ ਬੇਰ ਸਾਹਿਬ ਹੈ ਧੰਨ ਗੁਰੂ ਨਾਨਕ ਸਾਹਿਬ ਦਾ, ਉਹਦਾ ਕਬਜ਼ਾ ਲਿਆ ਗਿਆ। ਸ਼੍ਰੀ ਹਰਿਮੰਦਰ ਸਾਹਿਬ ਜੀ ਦਾ ਕਬਜ਼ਾ, ਅਕਾਲ ਤਖਤ ਸਾਹਿਬ ਦਾ ਕਬਜ਼ਾ ਲਿਆ ਮਹੰਤਾਂ ਦੇ ਕੋਲੋਂ। ਜੈਤੋ ਦੇ ਚਾਬੀਆਂ ਦਾ ਮੋਰਚਾ ਲੱਗਿਆ।
ਉਹ ਗੁਰਦੁਆਰਾ ਸਾਹਿਬ ਆਪਣੇ ਕਬਜ਼ੇ ਵਿੱਚ ਲਿਆ ਸਿੱਖਾਂ ਨੇ। ਰਕਾਬਗੰਜ ਦੀ ਗੁਰਦੁਆਰਾ ਸਾਹਿਬ, ਜਿੱਥੇ ਰਕਾਬਗੰਜ ਹੈ ਨਾ, ਉੱਥੇ ਇੱਕ ਦੀਵਾਰ ਤੋੜ ਦਿੱਤੀ, ਕੰਧ ਤੋੜ ਦਿੱਤੀ ਅੰਗਰੇਜ਼ ਪੁਲਿਸ ਨੇ, ਉੱਥੇ ਵੀ ਸਿੱਖਾਂ ਨੂੰ ਮੋਰਚਾ ਲਾਉਣਾ ਪਿਆ। ਫਿਰ ਗੁਰੂ ਕੇ ਬਾਗ ਦਾ ਮੋਰਚਾ, ਤਰਨ ਤਾਰਨ ਸਾਹਿਬ ਦਾ ਮੋਰਚਾ, ਇਸ ਤਰੀਕੇ ਕਈ ਮੋਰਚੇ ਲੱਗੇ। ਤਰਨ ਤਾਰਨ ਸਾਹਿਬ ਦੀ ਜਦੋਂ ਗੁਰਦੁਆਰਾ ਸਾਹਿਬ ਦੀ ਬਹਾਲੀ ਕਰਾਈ, ਕਬਜ਼ਾ ਲਿਆ ਮਹੰਤਾਂ ਕੋਲੋਂ, ਉੱਥੇ ਦੋ ਗੁਰੂ ਕੇ ਸਿੱਖ ਸ਼ਹੀਦ ਹੋਏ, ਭਾਈ ਹਜ਼ਾਰਾ ਸਿੰਘ ਤੇ ਭਾਈ ਉੱਤਮ ਸਿੰਘ। ਇਹਨਾਂ ਦੇ ਭੋਗ ਤੇ ਭਾਈ ਲਛਮਣ ਸਿੰਘ ਧਾਰੋਵਾਲੀ ਨੇ ਅਰਦਾਸ ਕੀਤੀ ਸੀ, ਸਤਿਗੁਰੂ ਕਿਤੇ ਮੈਨੂੰ ਵੀ ਗੁਰੂ ਘਰਾਂ ਦੀ ਕੁਰਬਾਨੀ ਵਾਸਤੇ ਸ਼ਹੀਦੀ ਦਾ ਮਾਣ ਪ੍ਰਾਪਤ ਹੋਵੇ। ਰਹੋ ਵਿਚਾਰ ਉਹਨਾਂ ਦਾ ਜੀਵਨ ਆਪਾਂ ਫਿਰ ਕਿਸੇ ਦਿਨ ਵਿਚਾਰਾਂਗੇ। ਇਸ ਨਨਕਾਣਾ ਸਾਹਿਬ ਦਾ ਪ੍ਰਬੰਧ ਆਪਣੇ ਹੱਥਾਂ ਵਿੱਚ ਲੈਣ ਵਾਸਤੇ ਸਿੱਖਾਂ ਨੇ ਵਿਚਾਰ ਕੀਤੀ ਕਿ ਚਾਰ, ਪੰਜ ਤੇ ਛੇ ਮਾਰਚ ਉੱਨੀ ਸੌ ਇੱਕੀ ਨੂੰ ਆਪਾਂ ਨਨਕਾਣਾ ਸਾਹਿਬ ਪਹੁੰਚਣਾ ਹੈ ਤੇ ਉੱਥੇ ਸਾਰੀ ਸਿੱਖ ਸੰਗਤ ਇਕੱਠੀ ਹੋਏਗੀ, ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਪਹੁੰਚਣਗੇ ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਆਪਾਂ ਆਪਣੇ ਕਬਜ਼ੇ ਵਿੱਚ ਲੈਣਾ, ਇਹਦਾ ਪ੍ਰਬੰਧ ਆਪਾਂ ਪ੍ਰਾਪਤ ਕਰਨਾ ਹੈ। ਮਹੰਤ ਨੂੰ ਪਤਾ ਲੱਗ ਗਿਆ ਕਿ ਅਕਾਲੀਆਂ ਨੇ ਆਉਣਾ ਤੇ ਗੁਰਦੁਆਰੇ ਦਾ ਕਬਜ਼ਾ ਲੈ ਲੈਣਾ ਹੈ। ਉਸ ਮਹੰਤ ਨੇ, ਮਹੰਤ ਨਰੈਣੂ ਕਿਹਾ ਜਾਂਦਾ ਹੈ, ਉਹਨੇ ਫਿਰ ਕੁਝ ਉਸ ਵੇਲੇ ਦੇ ਦਸ ਨੰਬਰੀ ਗੁੰਡੇ ਜਿਹੜੇ ਸੀ ਉਹਨਾਂ ਦੇ ਨਾਲ ਸਾਂਝ ਪ੍ਰਾਪਤ ਕੀਤੀ, ਸਾਂਠ ਗਾਂਠ ਕੀਤੀ। ਡੇਢ ਲੱਖ ਰੁਪਈਆ ਉਸ ਵੇਲੇ ਦਾ ਪੰਜ ਦਸ ਨੰਬਰੀ ਗੁੰਡਿਆਂ ਨੂੰ ਉਹਨੇ ਦਿੱਤਾ ਸੀ ਕਿ ਤੁਸੀਂ ਜਦੋਂ ਕਰਨਾ ਕੀ ਹੈ ਕਿ ਗੁਰਦੁਆਰਾ ਸਾਹਿਬ ਵਿੱਚ ਜਦੋਂ ਇਹ ਅਕਾਲੀ ਇਕੱਠੇ ਹੋਣਗੇ ਲੀਡਰ, ਤੇ ਇਹਨਾਂ ਤੇ ਬੰਦੂਕਾਂ ਦੇ ਨਾਲ, ਗੋਲੀਆਂ ਦੇ ਨਾਲ ਇਹਨਾਂ ਤੇ ਹਮਲਾ ਕਰਨਾ ਤੇ ਸਾਰੀ ਸਿੱਖ ਲੀਡਰਸ਼ਿਪ ਜਿਹੜੀ ਉਹਨੂੰ ਤੁਸੀਂ ਕਤਲ ਕਰ ਦੇਣਾ, ਮਾਰ ਦੇਣਾ। ਤੇ ਇਹਨਾਂ ਦੀ ਬਕਾਇਦਾ ਥਾਣੇ ਵਿੱਚ ਹਾਜ਼ਰੀ ਲੱਗਦੀ ਸੀ, ਹੈ ਦਸ ਨੰਬਰੀਏ ਸੀ, ਹਾਜ਼ਰੀ ਲੱਗਦੀ ਸੀ ਪਰ ਰਹਿੰਦੇ ਬਾਹਰ ਹੀ ਸੀ। ਤੇ ਉਹਨੇ ਇਹ ਵਿਉਂਤ ਬਣਾਈ ਸੀ ਕਿ ਜਦੋਂ ਤੁਸੀਂ ਇਹਨਾਂ ਨੂੰ ਮਾਰ ਦਿਓਗੇ ਤੁਹਾਡੇ ਤੇ ਇਲਜ਼ਾਮ ਕੋਈ ਨਹੀਂ ਆਉਣਾ, ਕਿਉਂਕਿ ਤੁਹਾਡੀ ਤੇ ਹਾਜ਼ਰੀ ਥਾਣੇ ਲੱਗਦੀ ਹੋਈ ਹੈ। ਤੇ ਇਹਨਾਂ ਅਫਸਰਾਂ ਨੇ, ਕਿਉਂਕਿ ਅੰਗਰੇਜ਼ ਸਰਕਾਰ ਦੀ ਸ਼ਹਿ ਸੀ ਮਹੰਤ ਨਰੈਣੂ, ਸੋ ਇਹਨਾਂ ਨੇ ਨਨਕਾਣਾ ਸਾਹਿਬ ਦੀ ਧਰਤੀ ਤੇ ਉੱਥੇ ਕਹਿੰਦੇ ਗੋਲੀ, ਬਰੂਦ, ਅਸਲਾ, ਬੰਦੂਕਾਂ ਜਮ੍ਹਾਂ ਕੀਤੀਆਂ, ਸੁੱਕਾ ਬਾਲਣ ਜਮ੍ਹਾਂ ਕੀਤਾ, ਮਿੱਟੀ ਦੇ ਤੇਲ ਦੇ ਪੀਪੇ ਜਮ੍ਹਾਂ ਕੀਤੇ, ਟਕੂਏ, ਗੰਡਾਸੇ, ਤਲਵਾਰਾਂ, ਛਵੀਆਂ ਆਦਿ, ਇਹ ਸਾਰਾ ਹਥਿਆਰ ਜਿਹੜੇ ਇਹਨਾਂ ਨੇ ਉੱਥੇ ਜਮ੍ਹਾਂ ਕੀਤੇ ਕਿ ਜਦੋਂ ਸਿੱਖ ਆਉਣਗੇ ਅਸੀਂ ਕਤਲ ਕਰ ਦੇਣੇ। ਇਹਦਾ ਪਤਾ ਭਾਈ ਲਛਮਣ ਸਿੰਘ ਧਾਰੋਵਾਲੀ, ਕਰਤਾਰ ਸਿੰਘ ਝੱਬਰ ਆਦਿ ਸਿੱਖਾਂ ਨੂੰ ਲੱਗਿਆ। ਇਹਨਾਂ ਨੇ ਵਿਚਾਰ ਬਣਾਈ ਕਿ ਆਪਾਂ ਪਹਿਲਾਂ ਹੀ ਫਰਵਰੀ ਦੇ ਵਿੱਚ ਹੀ ਵੀਹ ਫਰਵਰੀ ਨੂੰ ਜਾ ਕੇ ਮਹੰਤ ਨੇ ਲਾਹੌਰ ਜਾਣਾ ਸੀ, ਇਹਨਾਂ ਸੋਚਿਆ ਕਿ ਆਪਾਂ ਪਹਿਲਾਂ ਹੀ ਨਨਕਾਣਾ ਸਾਹਿਬ ਦਾ ਕਬਜ਼ਾ ਜਿਹੜਾ ਆਪਣੇ ਹੱਥਾਂ ਵਿੱਚ ਲਈਏ। ਸੋ ਇਹ ਜਿਹੜੇ ਜਥੇ ਤੁਰੇ, ਤਿੰਨ ਜਥੇ ਸੀ, ਇੱਕ ਬੂਟਾ ਸਿੰਘ ਲਾਇਲਪੁਰ ਦਾ ਜਥਾ ਸੀ, ਇੱਕ ਕਰਤਾਰ ਸਿੰਘ ਝੱਬਰ ਦਾ ਜਥਾ ਸੀ, ਇੱਕ ਜਥਾ ਭਾਈ ਲਛਮਣ ਸਿੰਘ ਧਾਰੋਵਾਲ ਦਾ ਸੀ। ਭਾਈ ਲਛਮਣ ਸਿੰਘ ਧਾਰੋਵਾਲੀ ਇਕੱਲੇ ਦਾ ਜਥਾ ਹੀ ਨਨਕਾਣਾ ਸਾਹਿਬ ਪਹੁੰਚਿਆ, ਬਾਕੀ ਦੇ ਦੋ ਜਥੇ ਰਸਤੇ ਵਿੱਚ ਸਿੱਖ ਲੀਡਰਸ਼ਿਪ ਨੇ ਰੋਕ ਦਿੱਤੇ ਸੀ। ਰੋਬ ਚਾਰ, ਜਿਹੜਾ ਜਥਾ ਨਨਕਾਣਾ ਸਾਹਿਬ ਪਹੁੰਚਿਆ ਉਸ ਜਥੇ ਦੇ ਵਿੱਚ ਦੋ ਪਿਓ ਪੁੱਤਰ ਨੇ, ਇੱਕ ਪਿਓ ਹੈ ਇੱਕ ਪੁੱਤਰ ਹੈ। ਪਿਓ ਦਾ ਨਾਮ ਹੈ ਕੇਹਰ ਸਿੰਘ ਤੇ ਪੁੱਤਰ ਦਾ ਨਾਮ ਹੈ ਦਰਬਾਰਾ ਸਿੰਘ। ਜਿਹੜਾ ਕੇਹਰ ਸਿੰਘ ਹੈ ਇਹ ਫੌਜ ਦੇ ਵਿੱਚ ਨੌਕਰੀ ਕਰਦਾ ਸੀ ਤੇ ਫੌਜ ਦੇ ਵਿੱਚ ਇਹਦੇ ਇੱਕ ਸਾਥੀ ਦੀ ਮੌਤ ਹੋ ਗਈ। ਜਿਹੜੀ ਉਹਦੀ ਪਤਨੀ ਸੀ, ਇਹਦੇ ਫੌਜੀ ਸਾਥੀ ਦੀ ਪਤਨੀ ਜਿਹੜੀ ਸੀ, ਉਹ ਅਜੇ ਨਵ ਵਿਆਹੁਤਾ ਹੀ ਸੀ। ਇਹਦੇ ਨਾਲ ਦੇ ਸਾਥੀਆਂ ਨੇ ਆਖਿਆ ਕਿ ਵੇਖ ਇਹਦੀ ਜ਼ਿੰਦਗੀ ਰੁਲ ਜਾਏਗੀ ਤੇ ਤੂੰ ਇੱਦਾਂ ਕਰ, ਇਹਦੇ ਨਾਲ ਸ਼ਾਦੀ, ਇਹਦੇ ਨਾਲ ਆਨੰਦ ਕਾਰਜ ਕਰ ਲੈ। ਇਹਨੇ ਉਸ ਆਪਣੇ ਫੌਜੀ ਸਾਥੀ ਦੀ ਵਿਧਵਾ ਦੇ ਨਾਲ ਆਨੰਦ ਕਾਰਜ ਕਰਾਇਆ, ਘਰ ਆ ਗਿਆ ਤੇ ਕਾਫੀ ਸਮਾਂ ਬੀਤ ਗਿਆ, ਘਰ ਕੋਈ ਔਲਾਦ ਨਹੀਂ ਹੋਈ। ਫਿਰ ਗੁਰੂ ਦਰਬਾਰ ਵਿੱਚ ਅਰਦਾਸ ਕਰਾਈ ਇਹਨਾਂ ਨੇ ਤੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਗੁਰੂ ਘਰ ਅਰਦਾਸ ਕਰਾਈ। ਸਮਾਂ ਪਾ ਕੇ ਇਹਨਾਂ ਦੇ ਘਰ ਪੁੱਤਰ ਨੇ ਜਨਮ ਲਿਆ। ਜਦੋਂ ਘਰ ਪੁੱਤਰ ਦਾ ਜਨਮ ਹੋਇਆ ਤੇ ਇਹਨਾਂ ਨੇ ਸੋਚਿਆ ਕਿ ਆਪਾਂ ਹੋਰ ਜੋ ਨਾਂ ਰੱਖਣਾ, ਆਪਾਂ ਨੂੰ ਤੇ ਗੁਰੂ ਦਰਬਾਰ ਚੋਂ ਦਾਤ ਮਿਲੀ ਹੈ, ਤੇ ਆਪਾਂ ਬੱਚੇ ਦਾ ਨਾਮ ਹੀ ਦਰਬਾਰਾ ਸਿੰਘ ਰੱਖ ਦਿੱਤਾ ਕਿ ਗੁਰੂ ਦਰਬਾਰ ਚੋਂ ਮਿਲਿਆ ਤੇ ਨਾਮ ਰੱਖਤਾ ਦਰਬਾਰਾ ਸਿੰਘ। ਇਹ ਦਰਬਾਰਾ ਸਿੰਘ ਬੱਚਾ ਦੋ ਕੁ ਮਹੀਨਿਆਂ ਦਾ ਹੀ ਸੀ ਕਿ ਜਦੋਂ ਇਹਦੀ ਮਾਂ ਅਕਾਲ ਚਲਾਣਾ ਕਰ ਗਈ। ਕੇਹਰ ਸਿੰਘ ਦੀ ਪਤਨੀ ਜਿਹੜੀ ਉਹ ਚੜ੍ਹਾਈ ਕਰ ਗਈ। ਕੇਹਰ ਸਿੰਘ ਦੀ ਮਾਂ ਜਿਹੜੀ ਸੀ, ਦਰਬਾਰਾ ਸਿੰਘ ਦੀ ਦਾਦੀ, ਉਹਨੇ ਫਿਰ ਆਪਣੇ ਪੋਤਰੇ ਨੂੰ ਪਾਲਿਆ ਜੀ। ਜਿਹੜਾ ਸਿਆਣੇ ਕਹਿੰਦੇ ਮੂਲ ਨਾਲੋਂ ਵਿਆਜ ਬਹੁਤਾ ਪਿਆਰਾ, ਦਾਦੀਆਂ ਨੂੰ ਪੋਤਰੇ ਬਹੁਤੇ ਪਿਆਰੇ ਹੁੰਦੇ ਨੇ। ਉਹਨੇ ਬੜੇ ਲਾਡਾਂ ਚਾਵਾਂ ਨਾਲ ਦਰਬਾਰਾ ਸਿੰਘ ਦੀ ਪਾਲਣਾ ਪੋਸ਼ਣਾ ਸ਼ੁਰੂ ਕੀਤੀ। ਫਿਰ ਜਦੋਂ ਥੋੜ੍ਹਾ ਜਿਹਾ ਸਿਆਣਾ ਹੋਇਆ, ਫਿਰ ਦਾਦੀ ਮਾਂ ਨੇ ਦਰਬਾਰਾ ਸਿੰਘ ਦੀ ਦਾਦੀ ਕੇਹਰ ਸਿੰਘ ਦੀ ਜਿਹੜੀ ਮਾਤਾ, ਉਹਨੇ ਦਰਬਾਰਾ ਸਿੰਘ ਨੂੰ ਸ਼ਹੀਦਾਂ ਦੀਆਂ ਕਥਾ ਕਹਾਣੀਆਂ ਸੁਣਾਉਣੀਆਂ। ਕਦੇ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ, ਕਦੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਕਥਾ ਸੁਣਦੇ ਇੱਕ ਦਿਨ ਦਰਬਾਰਾ ਸਾਹਿਬ ਨੇ ਆਖਿਆ, ਮਾਂ ਇਹ ਸ਼ਹੀਦ ਕੌਣ ਹੁੰਦੇ ਨੇ? ਤੇ ਦਾਦੀ ਨੇ ਆਖਿਆ, ਸ਼ਹੀਦ ਉਹ ਹੁੰਦੇ ਜਿਹੜੇ ਕਦੇ ਮਰਦੇ ਹੀ ਨਹੀਂ। ਤੇ ਕਹਿੰਦਾ ਫਿਰ ਮਾਂ, ਦਾਦੀ ਮਾਂ, ਮੈਂ ਵੀ ਸ਼ਹੀਦ ਹੋਣਾ, ਮੈਂ ਮਰਨਾ ਨਹੀਂ, ਮੈਂ ਸ਼ਹੀਦ ਹੋਣਾ। ਤੇ ਚਲੋ ਇਸ ਤਰ੍ਹਾਂ ਦਾਦੀ ਮਾਂ ਨੇ ਉਹਨੂੰ ਗੁਰਬਾਣੀ ਦੀਆਂ, ਗੁਰ ਇਤਿਹਾਸ ਦੀਆਂ ਲੋਰੀਆਂ ਦੇ ਕੇ ਪਾਲਿਆ ਜੀ। ਸਮਾਂ ਆਇਆ ਜਿਹੜਾ ਨਨਕਾਣਾ ਸਾਹਿਬ ਦੇ ਸਾਕੇ ਦੇ ਦਿਨ ਆਏ ਤੇ ਸਿੱਖ ਜਿਹੜੇ ਸੀ ਉਹਨਾਂ ਨੇ ਵਿਉਂਤਬੰਦੀ ਕੀਤੀ ਸੀ ਵੀ ਇਸ ਤਰ੍ਹਾਂ ਆਪਾਂ ਇੱਥੋਂ ਜਥਾ ਲੈ ਕੇ ਤੁਰਨਾ। ਭਾਈ ਕੇਹਰ ਸਿੰਘ ਨੇ ਉਸ ਜਥੇ ਦੇ ਵਿੱਚ ਆਪਣਾ ਨਾਮ ਲਿਖਵਾਇਆ ਸੀ ਕਿ ਮੈਂ ਵੀ ਜਥੇ ਵਿੱਚ ਸ਼ਾਮਲ ਹੋਵਾਂਗਾ।
ਇਹ ਭਾਈ ਕੇਹਰ ਸਿੰਘ ਉੱਨੀ ਤਰੀਕ ਨੂੰ ਜਥਾ ਤੁਰਨ ਲੱਗਿਆ। ਜਥਾ ਜਦੋਂ ਤੁਰਨਾ ਤੇ ਭਾਈ ਕੇਹਰ ਸਿੰਘ ਤਿਆਰੀ ਕਰਦਾ ਕਿ ਅਸੀਂ ਇਸ਼ਨਾਨ ਕੀਤਾ, ਬਸਤਰ ਪਹਿਨ ਲਏ, ਕਮਰ ਕੱਸਾ ਕੀਤਾ, ਦੁਮਾਲਾ ਜੋ ਸਜਾਉਂਦੇ ਸੀ, ਪੱਗ ਬੰਨ੍ਹੀ, ਦੁਮਾਲਾ ਸਜਾਇਆ। ਤੇ ਕੇਹਰ ਸਿੰਘ ਜਦੋਂ ਤੁਰਨ ਲੱਗਿਆ ਤੇ ਜਿਹੜਾ ਬੱਚਾ ਸੀ ਦਰਬਾਰਾ ਸਿੰਘ, ਉਹਦੀ ਛੋਟੀ ਹੋਈ ਉਮਰ ਸੀ, ਬਾਰਾਂ ਕੁ ਸਾਲ ਤੋਂ ਛੋਟੀ ਉਮਰ ਦਾ ਸੀ। ਤੇ ਕਿਸੇ ਨੇ ਨੌ ਸਾਲ ਲਿਖਿਆ, ਕਿਸੇ ਨੇ ਦਸ, ਰੋ ਵਿਚਾਰ ਬਾਰਾਂ ਕੁ ਸਾਲ ਤੋਂ ਘੱਟ ਉਮਰ ਸੀ। ਤੇ ਦਰਬਾਰਾ ਸਿੰਘ ਆਪਣੀ ਦਾਦੀ ਮਾਂ ਨੂੰ ਪੁੱਛਦਾ ਕਿ ਦਾਦੀ ਮਾਂ, ਅੱਜ ਬਾਪੂ ਕਿੱਥੇ ਚੱਲਿਆ? ਤੇ ਦਾਦੀ ਕਹਿੰਦੀ ਕਿਤੇ ਨਹੀਂ, ਇੱਥੇ ਹੀ ਚੱਲਿਆ, ਆ ਜਾਣਾ ਸ਼ਾਮ ਤੱਕ। ਕਹਿੰਦੇ ਨਹੀਂ, ਮੈਨੂੰ ਦੱਸੋ ਦਾਦੀ ਮਾਂ, ਬਾਪੂ ਕਿੱਥੇ ਚੱਲਿਆ? ਤੇ ਦਾਦੀ ਕਹਿੰਦੀ ਕਿ ਇੱਥਾਂ ਆਪਣਾ ਨਾ ਗੁਰਦੁਆਰਾ ਨਨਕਾਣਾ ਸਾਹਿਬ ਹੈ ਤੇ ਉੱਥੇ ਮਹੰਤਾਂ ਦਾ ਕਬਜ਼ਾ ਹੈ ਤੇ ਉੱਥੇ ਜਿਹੜਾ ਉਹ ਭੈੜੇ ਕੰਮ ਕਰਦੇ ਨੇ ਤੇ ਤੇਰਾ ਬਾਪੂ ਉੱਥੇ ਜਥੇ ਦੇ ਵਿੱਚ ਨਾਲ ਚੱਲਿਆ। ਤੇ ਦਰਬਾਰਾ ਸਿੰਘ ਕਹਿੰਦਾ ਵੀ ਮੈਂ ਵੀ ਨਾਲ ਜਾਣਾ ਹੈ। ਤੇ ਕੇਹਰ ਸਿੰਘ ਕਹਿੰਦਾ ਕਿ ਨਹੀਂ, ਤੂੰ ਪੁੱਤ ਉੱਥੇ ਕੀ ਕਰਨਾ, ਉੱਥੇ ਮਹੰਤ ਨੇ ਕੀ ਪਤਾ ਉੱਥੇ ਕੀ ਵਾਪਰਨਾ, ਤੇ ਇਸ ਕਰਕੇ ਤੂੰ ਨਹੀਂ ਜਾਣਾ, ਤੂੰ ਘਰੇ ਰਹਿ, ਦਾਦੀ ਕੋਲ ਰਹਿ। ਕਹਿੰਦਾ ਨਹੀਂ ਦਾਦੀ ਮਾਂ, ਮੈਂ ਜਾਣਾ ਹੀ ਜਾਣਾ ਬਾਪੂ ਦੇ ਨਾਲ। ਬਾਪੂ ਕਿੱਥੇ ਚੱਲਿਆ? ਤੇ ਬਾਪੂ ਕੇਹਰ ਸਿੰਘ ਜਿਹੜਾ ਸੀ ਖਿੱਝ ਕੇ ਕਹਿੰਦਾ ਮਰਨ ਚੱਲਿਆ, ਸ਼ਹੀਦ ਹੋਣ ਚੱਲਿਆ ਮੈਂ। ਤੇ ਜਦੋਂ ਇੰਨੇ ਬਚਨ ਕਹੇ ਤੇ ਦਰਬਾਰਾ ਸਿੰਘ ਕਹਿੰਦਾ ਦਾਦੀ ਮਾਂ, ਤੂੰ ਤੇ ਕਹਿੰਦੀ ਸੀ ਸ਼ਹੀਦ ਮਰਦੇ ਨਹੀਂ, ਤੇ ਮੈਂ ਵੀ ਅੱਜ ਸ਼ਹੀਦ ਹੋਣ ਜਾਣਾ, ਮੈਂ ਬਾਪੂ ਦੇ ਨਾਲ ਜਾਣਾ ਹੀ ਜਾਣਾ, ਜਿੱਦ ਕਰ ਲਈ। ਤੇ ਕੇਹਰ ਸਿੰਘ ਕਹਿੰਦਾ ਵੇਖ, ਤੁਰ ਕੇ ਜਾਣਾ ਪੈਣਾ, ਸਫ਼ਰ ਬੜਾ ਲੰਮਾ ਹੈ, ਬਹੁਤ ਦੂਰ ਦਾ ਸਫ਼ਰ ਹੈ, ਤੇ ਤੈਨੂੰ ਮੈਂ ਕਿੱਥੇ ਚੁੱਕੀ ਫਿਰਾਂਗਾ, ਤੂੰ ਫਿਰ ਕਹੇਂਗਾ ਮੈਨੂੰ ਚੁੱਕੋ। ਦਰਬਾਰਾ ਸਿੰਘ ਕਹਿੰਦੇ ਨਹੀਂ ਬਾਪੂ, ਮੈਂ ਨਹੀਂ ਕਹਿੰਦਾ ਮੈਨੂੰ ਚੁੱਕ, ਤੂੰ ਮੈਨੂੰ ਨਾਲ ਲੈ ਕੇ ਜਾ, ਮੈਂ ਤੁਰ ਕੇ ਹੀ ਨਨਕਾਣਾ ਸਾਹਿਬ ਜਾਵਾਂਗਾ। ਤੇ ਦਾਦੀ ਮਾਂ ਜਿਹੜੀ ਕੇਹਰ ਸਿੰਘ ਦੀ ਮਾਤਾ ਸੀ ਨਾ, ਉਹ ਵੀ ਕਹਿਣ ਲੱਗੀ ਪੁੱਤ ਉੱਥੇ ਕੀ ਪਤਾ ਸੁੱਖ ਸ਼ਾਂਤੀ ਦੇ ਨਾਲ ਹੀ ਨਹੀਂ ਤੁਸੀਂ ਵਾਪਸ ਕਬਜ਼ਾ ਲੈ ਲੈ ਕੇ ਆ ਜਾਣਾ, ਤੇ ਲੈ ਜਾ ਨਾਲ, ਜਿੱਦ ਕਰਦਾ, ਨਾਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਆਏਗਾ। ਕੇਹਰ ਸਿੰਘ ਨੇ ਨਾ ਚਾਹੁੰਦਿਆਂ ਵੀ ਕਹਿੰਦੇ ਦਰਬਾਰਾ ਸਾਹਿਬ ਨੂੰ ਨਾਲ ਲਿਆ। ਉਹਨੇ ਵੀ ਉਸੇ ਤਰ੍ਹਾਂ ਕੇਸੀ ਇਸ਼ਨਾਨ ਕੀਤਾ, ਤਿਆਰ ਬਰ ਤਿਆਰ ਹੋ ਕੇ ਤੇ ਆਪਣੇ ਬਾਪੂ ਦੇ ਅੱਗੇ ਅੱਗੇ ਭੱਜਾ ਆਉਂਦਾ। ਅੰਮ੍ਰਿਤ ਛਕਿਆ ਹੋਇਆ ਸੀ, ਬਾਣਾ ਪਹਿਨਿਆ ਸੀ ਬਕਾਇਦਾ ਉਹਨੇ, ਪੰਜ ਕਕਾਰਾਂ ਦਾ ਧਾਰਨੀ ਸੀ ਉਹ ਬੱਚਾ ਦਰਬਾਰਾ ਸਿੰਘ। ਤੇ ਅੱਗੇ ਅੱਗੇ ਭੱਜਾ ਆਉਂਦਾ ਬਾਪੂ ਦੇ ਨਾਲ। ਜਥੇ ਦੇ ਲੋਕਾਂ ਨੇ, ਸਿੱਖਾਂ ਨੇ ਕਿਹਾ ਇਹਨੂੰ ਵਾਪਸ ਭੇਜ ਦਈਏ, ਪਰ ਦਰਬਾਰਾ ਸਿੰਘ ਕਹਿੰਦੇ ਨਾ, ਮੈਂ ਤੇ ਸ਼ਹੀਦ ਹੋਣਾ ਬਾਪੂ ਦੇ ਨਾਲ। ਰੋ ਵਿਚਾਰ ਨਨਕਾਣਾ ਸਾਹਿਬ ਗਏ ਜੀ। ਵੀਹ ਫਰਵਰੀ ਅੰਮ੍ਰਿਤ ਵੇਲੇ ਪੌਣੇ ਕੁ ਛੇ ਵਜੇ ਜਥਾ ਦਰਬਾਰ ਸਾਹਿਬ ਦੇ ਅੰਦਰ ਗਿਆ। ਭਾਈ ਲਛਮਣ ਸਿੰਘ ਧਾਰੋਵਾਲ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੇ। ਉਹਨਾਂ ਨੇ ਜਿਹੜੇ ਉਹਦੇ ਮਹੰਤ ਦੇ ਗੁੰਡੇ ਸੀ, ਉਹਨਾਂ ਨੇ ਹਮਲਾ ਕੀਤਾ ਤੇ ਇੱਕ ਭਾਈ ਦਲੀਪ ਸਿੰਘ ਸੀ ਜਥੇ ਵਿੱਚ, ਉਹਨੇ ਬੱਚੇ ਦਰਬਾਰਾ ਸਿੰਘ ਨੂੰ ਉੱਥੇ ਅਲਮਾਰੀ ਸੀ ਜੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੁੱਖ ਆਸਣ ਕਰਨ ਵਾਸਤੇ, ਗੁਰੂ ਗੁਰੂ ਘਰਾਂ ਦੇ ਵਿੱਚ ਪਹਿਲਾਂ ਇੱਦਾਂ ਵੱਖਰੇ ਕਮਰੇ ਘੱਟ ਬਣੇ ਸੀ ਤੇ ਨਾਲ ਛੋਟੀਆਂ-ਛੋਟੀਆਂ ਅਲਮਾਰੀਆਂ ਬਣਾਈਆਂ ਹੁੰਦੀਆਂ ਸੀ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸੁੱਖ ਆਸਣ ਕਰ ਦਿੰਦੇ ਸੀ। ਗੁਰੂ ਗ੍ਰੰਥ ਸਾਹਿਬ ਤੇ ਪ੍ਰਕਾਸ਼ ਸੀ। ਇਹਨਾਂ ਦਰਬਾਰਾ ਸਿੰਘ ਬੱਚੇ ਨੂੰ ਉਸ ਅਲਮਾਰੀ ਦੇ ਵਿੱਚ ਬੰਦ ਕਰ ਦਿੱਤਾ ਕਿ ਇਹ ਬਚ ਜਾਏ। ਤੇ ਜਦੋਂ ਅਲਮਾਰੀ ਦੇ ਵਿੱਚ ਬੰਦ ਕਰਕੇ ਬਾਹਰੋਂ ਕੁੰਡਾ ਲਾ ਦਿੱਤਾ, ਮਹੰਤ ਦੇ ਗੁੰਡਿਆਂ ਨੇ ਜਿੰਨੇ ਸਿੱਖ ਸੀ ਸ਼ਹੀਦ ਕਰ ਦਿੱਤੇ। ਉਹਨਾਂ ਨੂੰ ਪਹਿਲਾਂ ਗੋਲੀਆਂ ਨਾਲ ਭੁੰਨਿਆ, ਫਿਰ ਟੁਕੜੇ ਟੁਕੜੇ ਕੀਤੇ ਸ਼ਹੀਦਾਂ ਦੇ, ਸਿੱਖਾਂ ਦੇ। ਟਕੂਏ ਗੰਡਾਸਿਆਂ ਦੇ ਨਾਲ, ਕਿਰਪਾਨਾਂ ਛਵੀਆਂ ਦੇ ਨਾਲ ਸਿੱਖਾਂ ਨੂੰ ਟੋਟੇ ਟੋਟੇ ਕੀਤਾ, ਮਾਸ ਦੇ ਜਿਹੜੇ ਉਹਨਾਂ ਨੇ ਬੋਟੀ ਬੋਟੀ ਦਰਬਾਰ ਵਿੱਚ ਖਿਲਰੀ ਹੋਈ ਸੀ। ਜਦੋਂ ਉਹ ਸਫਾਈ ਕਰਨ ਲੱਗ ਪਏ ਫਿਰ, ਤੇ ਉੱਥੇ ਸਿੱਖਾਂ ਦੀਆਂ ਲਾਸ਼ਾਂ ਨੂੰ ਇਕੱਠੀਆਂ ਕਰਕੇ ਮਿੱਟੀ ਦਾ ਤੇਲ ਪਾ ਕੇ ਉਹਨਾਂ ਅੱਗ ਲਾਈ। ਲਾਸ਼ਾਂ ਬਲ ਰਹੀਆਂ ਤੇ ਇਸ ਅਲਮਾਰੀ ਦੇ ਵਿੱਚੋਂ ਖੜਾਕ ਹੋ ਰਿਹਾ। ਉਹ ਅੰਦਰੋਂ ਆਵਾਜ਼ਾਂ ਮਾਰ ਰਿਹਾ ਸੀ ਦਰਬਾਰਾ ਸਿੰਘ, ਮੈਂ ਵੀ ਸ਼ਹੀਦ ਹੋਣਾ, ਮੈਂ ਵੀ ਸ਼ਹੀਦ ਹੋਣਾ। ਉਹ ਜਦੋਂ ਅਲਮਾਰੀ ਅੰਦਰੋਂ ਖੜਕਾਉਂਦਾ ਤੇ ਬਾਹਰੋਂ ਇੱਕ ਸਾਧੂ ਦਾ, ਉਸ ਮਹੰਤ ਦਾ ਚੇਲਾ ਜਿਹੜਾ ਸੀ, ਉਹ ਕਹਿੰਦਾ ਪਤਾ ਨਹੀਂ ਇਸ ਅਲਮਾਰੀ ਵਿੱਚ ਕਿਹੜੀ ਬਲਾ ਜਿਹੜੀ ਅੰਦਰੋਂ ਆਵਾਜ਼ਾਂ ਪਈ ਦਿੰਦੀ ਹੈ। ਇੱਕ ਡਾਕ ਜਿਹੜਾ ਉਹ ਗੁੰਡਾ ਆਇਆ, ਜਿਹੜਾ ਮਹੰਤ ਦੇ ਦਸ ਨੰਬਰੀਏ ਗੁੰਡੇ ਸੀ ਨਾ, ਉਹ ਆਇਆ, ਕਹਿੰਦਾ ਅਲਮਾਰੀ ਕਿਉਂ ਨਹੀਂ ਖੋਲ੍ਹਦਾ? ਕਹਿੰਦਾ ਪਤਾ ਨਹੀਂ ਇਹਦੇ ਵਿੱਚ ਕਿਹੜੀ ਬਲਾ ਹੈ। ਤੇ ਉਹ ਗੁੰਡਾ ਜਿਹੜਾ ਹੈ ਨਾ, ਉਹ ਕਹਿਣ ਲੱਗਿਆ ਸੀ ਤੇ ਧਾਰੋ ਲਛਮਣ ਧਾਰੋ ਵਾਲੀ ਵਰਗੀਆਂ ਬਲਾਵਾਂ ਨਹੀਂ ਛੱਡੀਆਂ, ਇਹ ਕਿਹੜੀ ਬਲਾ? ਅਲਮਾਰੀ ਖੋਲ੍ਹੀ ਤੇ ਉਹ ਬੱਚਾ ਦਰਬਾਰਾ ਸਿੰਘ ਉਸ ਜਿਹੜਾ ਗੁੰਡਾ ਸੀ ਨਾ ਦਸ ਨੰਬਰੀ ਬਦਮਾਸ਼, ਉਹਦੇ ਗਲ ਨੂੰ ਚੰਬੜ ਗਿਆ। ਜਦੋਂ ਗਲ ਨੂੰ ਚੰਬੜਿਆ ਤੇ ਇੱਕੋ ਗੱਲ ਕਹਿ ਰਿਹਾ ਸੀ, ਮੈਂ ਵੀ ਸ਼ਹੀਦ ਹੋਣਾ, ਮੈਂ ਆਪਣੇ ਬਾਪੂ ਨਾਲ ਸ਼ਹੀਦ ਹੋਣਾ। ਤੇ ਭਾਈ ਕੇਹਰ ਸਿੰਘ ਦੀ ਲਾਸ਼ ਸਾਹਮਣੇ ਅੱਗ ਵਿੱਚ ਪਈ ਸੜਦੀ ਸੀ। ਉਸ ਬਦਮਾਸ਼ ਨੇ ਖਿੱਚ ਕੇ ਆਪਣੇ ਗਲੋਂ ਲਾਹ ਕੇ ਦਰਬਾਰਾ ਸਿੰਘ ਦੇ ਟੁਕੜੇ ਕਰਕੇ ਉੱਥੇ ਬਲਦੀ ਹੋਈ ਚਿਖਾ ਤੇ ਸੁੱਟ ਦਿੱਤਾ। ਕਹਿੰਦਾ ਜਾ ਉਹ ਤੇਰਾ ਬਾਪੂ ਸੜਦਾ ਪਿਆ, ਜਾ ਆਪਣੇ ਬਾਪੂ ਨਾਲ ਤੂੰ ਵੀ ਸ਼ਹੀਦ ਹੋ ਜਾ। ਸੋ ਇਸ ਤਰ੍ਹਾਂ ਨਨਕਾਣਾ ਸਾਹਿਬ ਦਾ ਉਹ ਸਭ ਤੋਂ ਛੋਟਾ ਸ਼ਹੀਦ ਹੈ ਜੀ ਭਾਈ ਦਰਬਾਰਾ ਸਿੰਘ। ਇਹ ਉਹ ਗੁਰੂ ਕੇ ਸਿੱਖ ਨੇ ਜਿਨ੍ਹਾਂ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਨੇ। ਆਪਾਂ ਰੋਜ਼ ਅਰਦਾਸ ਵਿੱਚ ਇਹਨਾਂ ਨੂੰ ਯਾਦ ਕਰਦੇ ਹਾਂ। ਸੋ ਇਹਨਾਂ ਦਿਨਾਂ ਦੇ ਵਿੱਚ ਉਂਝ ਤੇ ਮੈਂ ਬੇਨਤੀ ਕਰਾਂ, ਸਾਨੂੰ ਸਿੱਖਾਂ ਨੂੰ ਘੱਟੋ ਘੱਟ ਆਪਣੇ ਉਹਨਾਂ ਮਹਾਨ ਸਿੱਖਾਂ ਦੀਆਂ ਸ਼ਹਾਦਤਾਂ ਯਾਦ ਹੋਣੀਆਂ ਚਾਹੀਦੀਆਂ ਜਿਨ੍ਹਾਂ ਨੇ ਏਡੀਆਂ ਏਡੀਆਂ ਕੁਰਬਾਨੀਆਂ ਕਰਕੇ ਸਾਨੂੰ ਗੁਰਦੁਆਰੇ ਸਾਹਿਬ ਆਜ਼ਾਦ ਕਰਾ ਕੇ ਦਿੱਤੇ। ਜਿਸ ਮੰਨ ਲਓ ਅੱਜ ਵੀ ਮਹੰਤਾਂ ਦਾ ਕਬਜ਼ਾ ਹੁੰਦਾ ਤੇ ਗੁਰਦੁਆਰਿਆਂ ਵਿੱਚ ਕਿੰਨੀ ਬੁਰੀ ਹਾਲਤ ਹੋਣੀ ਸੀ। ਸੋ ਗੁਰੂ ਕਿਰਪਾ ਕਰੇ। ਇਹ ਤੇ ਮੈਂ ਇੱਕ ਸਿੱਖ ਦਾ ਹੀ ਜ਼ਿਕਰ ਕੀਤਾ ਜਿਹੜਾ ਉਸ ਸਾਕੇ ਸਾਕੇ ਦੇ ਵਿੱਚ ਸ਼ਹੀਦ ਹੋਇਆ। ਭਾਈ ਦਰਬਾਰਾ ਸਿੰਘ ਸਭ ਤੋਂ ਛੋਟਾ ਸ਼ਹੀਦ ਹੈ। ਇਹਦਾ ਪਿਤਾ ਕੇਹਰ ਸਿੰਘ। ਡੇਢ ਸੌ ਦੇ ਕਰੀਬ ਸਿੱਖਾਂ ਦੀਆਂ ਸ਼ਹਾਦਤਾਂ ਹੋਈਆਂ ਨੇ। ਸੋ ਆਹ ਜਿਹੜੇ ਆਉਣ ਵਾਲੇ ਦਿਨ ਵੀਹ ਇੱਕੀ ਫਰਵਰੀ ਨੂੰ ਫਿਰ ਗੁਰੂ ਕੇ ਸਿੱਖਾਂ ਨੇ ਨਨਕਾਣਾ ਸਾਹਿਬ ਆਜ਼ਾਦ ਕਰਵਾਇਆ ਸੀ। ਸੋ ਇਸ ਕਰਕੇ ਮੈਂ ਟੂਕ ਮਾਤਰ ਹੀ ਇੱਕ ਸਿੱਖ ਦਾ ਜ਼ਿਕਰ ਆਪ ਜੀ ਨਾਲ ਕੀਤਾ ਕਿ ਸਾਡੀ ਸੁਰਤ ਦੇ ਵਿੱਚ ਉਹਨਾਂ ਦੀਆਂ ਸ਼ਹਾਦਤਾਂ ਜਿਹੜੀਆਂ ਉਹ ਯਾਦ ਰਹਿਣ, ਕਾਇਮ ਰਹਿਣ, ਸਾਡੇ ਧਿਆਨ ਵਿੱਚ ਉਹਨਾਂ ਦਾ ਜਿਹੜਾ ਕੁਰਬਾਨੀਆਂ ਦਾ ਦੌਰ ਸੀ ਉਹ ਬਣਿਆ ਰਵੇ। ਸੋ ਗੁਰੂ ਸਾਹਿਬ।